ਸਿਆਣੇ ਇਹ ਗੱਲ ਕਹਿੰਦੇ ਆ ਵੀ ਜੇਕਰ ਕੋਈ ਬੰਦਾ ਗਲਤ ਕੰਮ ਕਰੇ, ਉਹਦੀ ਆਲੋਚਨਾ ਨਿੱਠ ਕੇ ਕਰੋ, ਮਰਿਆਦਾ ਦੇ ਵਿੱਚ ਰਹਿ ਕੇ ਕਰੋ ਤੇ ਉਹਨੂੰ ਤਰਕ ਦੇ ਆਧਾਰ ਦੇ ਉੱਤੇ ਸਵਾਲ ਕਰੋ ਤੇ ਉਹਨੂੰ ਨਿਰਉੱਤਰ ਕਰੋ। ਪਰ ਜੇਕਰ ਉਹੀ ਬੰਦਾ ਕੋਈ ਚੰਗਾ ਕੰਮ ਕਰੇ ਤਾਂ ਉਹਦੀ ਸਿਫਤ ਵੀ ਕਰੋ, ਉਹਨੂੰ ਐਪਰੀਸ਼ੀਏਟ ਵੀ ਕਰੋ। ਇਹ ਗੱਲ ਕਹੋ ਕਿ ਬਾਈ ਬੀਤੇ ਵੇਲੇ ਦੇ ਵਿੱਚ ਭਾਵੇਂ ਤੁਹਾਡੀਆਂ ਆਹ ਆਹ ਗਲਤੀਆਂ ਸੀ, ਪਰ ਵਰਤਮਾਨ ਦੇ ਵਿੱਚ ਜਿਹੜਾ ਤੁਸੀਂ ਆਹ ਚੰਗਾ ਕੰਮ ਕਰ ਰਹੇ ਆ, ਜਿਹੜੀ ਚੰਗੀ ਗੱਲ ਕਰ ਰਹੇ ਆ, ਜੋ ਸੋਹਣਾ ਕੰਮ ਕਰ ਰਹੇ ਆ, ਇਹਦੀ ਅਸੀਂ ਸਿਫਤ ਵੀ ਕਰਦੇ ਆ। ਪੰਜਾਬ ਦੇ ਵਿੱਚ ਹੜ੍ਹ ਆਏ ਤੇ ਹੜ੍ਹ ਦਾ ਅਸਰ ਹਾਲੇ ਵੀ ਹੈ ਤੇ ਕਈ ਮਹੀਨੇ ਤੱਕ ਰਹਿਣਾ ਵੀ ਆ, ਪਰ ਇਹਨਾਂ ਹੜ੍ਹਾਂ ਦੇ ਵਿੱਚ ਬਹੁਤ ਸਾਰੇ ਚਿਹਰਿਆਂ ਨੇ ਉਹ ਕੰਮ ਕਰ ਦਿਖਾਏ ਜਿਨ੍ਹਾਂ ਨੂੰ ਅਸੀਂ ਇਹ ਸਮਝਦੇ ਸੀ ਕਿ ਯਾਰ ਇਹ ਕੰਮ ਦੇ ਨਹੀਂ, ਇਹਨਾਂ ਨੇ ਕਾਹਦਾ ਕੰਮ ਕਰਨਾ, ਇਹ ਕੰਮ ਕਰਦੇ ਹੀ ਨਹੀਂ ਹੁੰਦੇ, ਇਹਨਾਂ ਤੋਂ ਕੰਮ ਹੋਣਾ ਹੀ ਨਹੀਂ। ਉਹ ਕਲਾਕਾਰ ਵੀ ਆ ਜਿਨ੍ਹਾਂ ਦੇ ਬਾਰੇ ਅਸੀਂ ਬਹੁਤ ਕੁਝ ਕਹਿੰਦੇ ਰਹੇ, ਕਿਸੇ ਦੇ ਬਾਰੇ ਅਸੀਂ ਆਹ ਵਿਵਾਦ ਚੱਕ ਲਿਆ, ਕਿਸੇ ਦੇ ਬਾਰੇ ਅਸੀਂ ਆਹ ਗੱਲ ਛੇੜ ਲਈ, ਕਿਸੇ ਦੇ ਬਾਰੇ ਅਸੀਂ ਆਹ ਗੱਲ ਛੇੜ ਲਈ। ਉਹਨਾਂ ਲੋਕਾਂ ਨੇ ਜਦੋਂ ਐਤਕੀ ਮਦਦ ਦਾ ਹੱਥ ਵਧਾਇਆ ਤਾਂ ਮੇਰਾ ਖਿਆਲ ਆ ਵੀ ਉਹਨਾਂ ਲੋਕਾਂ ਦੇ ਮੂੰਹ ਦੇ ਵਿੱਚ ਦੰਦਾਂ ਦੇ ਥੱਲੇ ਜੀਭ ਆਈ ਹੋਣੀ ਵੀ ਯਾਰ ਹੁਣ ਅਸੀਂ ਇਹਨਾਂ ਦੇ ਬਾਰੇ ਕੀ ਕਹੀਏ, ਇਹ ਤਾਂ ਸੋਹਣਾ ਕੰਮ ਕਰੀ ਜਾਂਦੇ ਆ, ਤੇ ਅਸੀਂ ਕੱਲੀਆਂ ਉਦੋਂ ਗਾਲਾਂ ਹੀ ਕੱਢੀਆਂ। ਲੰਘੇ ਕੱਲ੍ਹ ਜਦੋਂ ਸੁਖਬੀਰ ਸਿੰਘ ਬਾਦਲ ਹੋਰੀ ਮਮਦੋਟ ਦੇ ਵਿੱਚ ਗਏ, ਉੱਥੇ ਰਹਿਮਤ ਦੋਨੇ ਵਾਲਾ ਪਿੰਡ ਆ, ਉਸ ਪਿੰਡ ਦੇ ਵਿੱਚ ਗਏ, ਹੜ੍ਹ ਪੀੜਤ ਲੋਕਾਂ ਦਾ ਹਾਲ ਚਾਲ ਪੁੱਛਣ ਵਾਸਤੇ ਗਏ ਤਾਂ ਇੱਕ ਬੀਬੀ ਜੀ ਨੇ ਹੱਥ ਜੋੜ ਕੇ ਇਹ ਗੱਲ ਕਹੀ, ਕਹਿੰਦੀ ਜੀ ਬਾਦਲ ਸਾਹਿਬ ਸਾਡੀਆਂ ਜ਼ਮੀਨਾਂ ਪੱਕੀਆਂ ਕਰ ਦਿਓ, ਸਾਡੀਆਂ ਪੈਲੀਆਂ ਪੱਕੀਆਂ ਕਰ ਦਿਓ, ਸਾਡੀਆਂ ਪੈਲੀਆਂ ਪੱਕੀਆਂ ਹੋ ਜਾਣ ਤਾਂ ਸਾਡੇ ਮਸਲੇ ਹੱਲ ਹੋ ਜਾਣ, ਇਹ ਜੇ ਬੰਨ ਪੱਕੇ ਹੋ ਜਾਣ ਤਾਂ ਸਾਡੇ ਮਸਲੇ ਹੱਲ ਹੋ ਜਾਣ। ਸੁਖਬੀਰ ਸਿੰਘ ਬਾਦਲ ਹੁਣ ਵਿਰੋਧੀ ਧਿਰ ਦੇ ਵਿੱਚ ਵੀ ਨਹੀਂ ਆ, ਸੁਖਬੀਰ ਸਿੰਘ ਬਾਦਲ ਹੁਣ ਵਿਧਾਇਕ ਵੀ ਨਹੀਂ ਆ, ਸੁਖਬੀਰ ਸਿੰਘ ਬਾਦਲ ਹੁਣ ਐਮਪੀ ਵੀ ਨਹੀਂ ਆ, ਹੈ ਤਾਂ ਅਕਾਲੀ ਦਲ ਦਾ ਪ੍ਰਧਾਨ ਹੀ, ਪਰ ਉਹਨੇ ਇੱਕ ਬਹੁਤ ਵੱਡੀ ਗੱਲ ਕਹੀ ਆ। ਉਹਨੇ ਇਹ ਗੱਲ ਕਹੀ ਆ ਕਿ ਜਦੋਂ ਸਾਡੀ ਸਰਕਾਰ ਆ ਗਈ ਅਸੀਂ ਪਹਿਲੇ ਹਫ਼ਤੇ ਦੇ ਵਿੱਚ ਵਿੱਚ ਤੁਹਾਡੀਆਂ ਪੈਲੀਆਂ ਪੱਕੀਆਂ ਕਰ ਦਿਆਂਗੇ। ਤੇ ਦੂਜੀ ਗੱਲ ਇਹ ਆ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਨਿੱਠ ਕੇ ਆਪਦੇ ਜਿਹੜੇ ਬੰਨ੍ਹ ਆ ਇਹ ਮਜ਼ਬੂਤ ਕਰੋ, ਡੀਜ਼ਲ ਸਾਡਾ, ਟਰੈਕਟਰ ਤੁਹਾਡੇ। ਮੇਰਾ ਖਿਆਲ ਆ ਵੀ ਇਹ ਇੱਕ ਵੱਡੀ ਗੱਲ ਆ ਜਿਹਦੇ ਲਈ ਸੁਖਬੀਰ ਸਿੰਘ ਬਾਦਲ ਨੂੰ ਐਪਰੀਸ਼ੀਏਟ ਕਰਨਾ ਬਣਦਾ। ਜਦੋਂ ਇਹੋ ਜਿਹੀ ਗੱਲ ਕਰਦੇ ਆ, ਕਈ ਲੋਕ ਘਰੇ ਬੈਠੇ ਕਹਿੰਦੇ ਹੁੰਦੇ ਵਿਕ ਗਏ ਹੋਏ, ਖਰੀਦ ਲਏ ਹੋਏ, ਫਲਾਨਾ ਹੋ ਗਿਆ, ਢਿੰਗੜਾ ਹੋ ਗਿਆ ਹੋਏ। ਤੁਸੀਂ ਵੀ ਜਾਓ, ਤੁਸੀਂ ਕੰਮ ਕਰੋ, ਅਸੀਂ ਇਹ ਗੱਲ ਕਵਾਂਗੇ ਕਿ ਇਸ ਵੀਰ ਜੀ ਨੇ ਕਮਾਲ ਕਰਤੀ ਹੈ, ਇਸ ਬੰਦੇ ਨੇ ਸਭ ਕੁਝ ਦਾਅ ਦੇ ਉੱਤੇ ਲਾਤਾ। ਇਸ ਵੀਰ ਜੀ ਦੀ ਗੱਲ ਵੀ ਸਾਨੂੰ ਇਸ ਥਾਂ ਦੇ ਉੱਤੇ ਬੈਠ ਕੇ ਕਰਨੀ ਚਾਹੀਦੀ ਆ। ਗੱਲ ਵਿਕਣ ਵਿਕਾਉਣ ਦੀ ਨਹੀਂ ਆ, ਗੱਲ ਜੋ ਦਿਸਦਾ ਉਹਦੇ ਪ੍ਰਗਟਾਵੇ ਦੀ ਆ। ਸੁਖਬੀਰ ਸਿੰਘ ਬਾਦਲ ਨੂੰ ਵੋਟਾਂ ਪੈਣੀਆਂ ਕਿ ਨਹੀਂ ਪੈਣੀਆਂ ਮੈਨੂੰ ਇਹਦੇ ਬਾਰੇ ਨਹੀਂ ਪਤਾ। ਸੁਖਬੀਰ ਬਾਦਲ ਹੋਰਾਂ ਦੇ ਉੱਤੇ ਚੰਗੇ ਦਿਨ ਸਿਆਸੀ ਤੌਰ ਦੇ ਉੱਤੇ ਆਉਣੇ ਕਿ ਨਹੀਂ ਆਉਣੇ ਮੈਨੂੰ ਇਸ ਗੱਲ ਦਾ ਨਹੀਂ ਪਤਾ। ਨਾ ਮੈਂ ਵੋਟਾਂ ਪਵਾਉਣ ਵਾਲਿਆਂ ਦੇ ਵਿੱਚ ਆ, ਨਾ ਮੈਂ ਵੋਟਾਂ ਕਟਵਾਉਣ ਵਾਲਿਆਂ ਦੇ ਵਿੱਚ ਆ। ਲੋਕਾਂ ਦੀ ਮਰਜ਼ੀ ਆ, ਪੰਜਾਬ ਦੇ ਲੋਕਾਂ ਦਾ ਪੰਜ ਦਿਨ, ਚਾਰ ਦਿਨ, ਤਿੰਨ ਦਿਨ ਪਹਿਲਾਂ ਨਹੀਂ ਪਤਾ ਹੁੰਦਾ ਵੀ ਕਿਹਨੂੰ ਵੋਟ ਪਾਉਣੀ ਹੈ ਤੇ ਕਿਹਨੂੰ ਨਹੀਂ ਪਾਉਣੀ। ਮੈਨੂੰ ਅਕਸਰ ਜਦੋਂ ਇਹ ਗੱਲ ਕਹਿੰਦੇ ਆ ਨਾ ਕਿ ਬਾਈ ਜੀ ਪਿਛਲੇ ਬੁੱਧਵਾਰ, ਪਿਛਲੇ ਸ਼ੁੱਕਰਵਾਰ ਤੱਕ ਤਾਂ ਫਲਾਣੇ ਦੀ ਹਵਾ ਬਹੁਤ ਸੀ, ਆ ਪਤਾ ਨਹੀਂ ਕੀ ਗੱਲ ਹੋ ਗਈ ਬਾਈ ਜੀ ਸ਼ਨੀਕਵਾਰ ਤੋਂ ਹਵਾ ਫਲਾਣੇ ਦੇ ਹੱਕ 'ਚ ਬਣ ਗਈ। ਮੈਂ ਉਦੋਂ ਇਹ ਸੋਚਦਾ ਹੁੰਦਾ ਵੀ ਪੰਜਾਬੀ ਇਉਂ ਹੀ ਹੁੰਦੇ ਆ, ਇਹ ਜਿੱਧਰ ਨੂੰ ਵਹਿੰਦੇ ਆ ਤੇ ਫਿਰ ਉਧਰ ਨੂੰ ਵਹਿ ਤੁਰਦੇ ਹੜ੍ਹ ਦੇ ਪਾਣੀ ਦੇ ਵਾਂਗੂ। ਖੈਰ ਉਦੋਂ ਵੋਟਾਂ ਪਾਉਣੀਆਂ ਨਹੀਂ ਪਾਉਣੀਆਂ ਇਹ ਤੁਹਾਡਾ ਆਪਣਾ ਕੰਮ।
ਪਰ ਜੇ ਆਪਾਂ ਇਹ ਗੱਲ ਕਹੀਏ ਵੀ ਸੁਖਬੀਰ ਸਿੰਘ ਬਾਦਲ ਨੇ ਐਤਕੀ ਕਮਾਲ ਕੀਤੀ, ਐਤਕੀ ਉਹਦੇ ਵੱਲੋਂ ਲੋਕਾਂ ਦੀ ਬਾਂਹ ਫੜ ਕੇ ਇਹ ਦੱਸਿਆ ਗਿਆ ਜੀ ਕਿ ਅਸੀਂ ਤੁਹਾਡੇ ਨਾਲ ਹਾਂ, ਤੇ ਮੇਰਾ ਖਿਆਲ ਆ ਵੀ ਉਹਦੀ ਸਿਫਤ ਹੋਣੀ ਚਾਹੀਦੀ ਆ। ਇਹ ਕੱਚੀਆਂ ਪੱਕੀਆਂ ਪੈਲੀਆਂ ਦਾ ਮਾਜਰਾ ਕੀ ਆ? ਅਸੀਂ ਟੇਂਡੀ ਵਾਲਾ ਤੇ ਗੱਟੀ ਰਾਜੋ ਕੇ ਪਿੰਡ ਦੇ ਵਿੱਚ ਗਏ ਸੀ ਕਵਰੇਜ ਕਰਨ ਦੇ ਲਈ। ਉੱਥੇ ਇੱਕ ਅੱਸੀ ਸਾਲ ਤੋਂ ਵੱਧ ਉਮਰ ਦੀ ਬੇਬੇ, ਉਹਦਾ ਕਮਾਨੀਦਾਰ ਸਰੀਰ ਝੁਕਿਆ ਹੋਇਆ। ਉਹ ਬੇਬੇ ਦੇ ਮੂਹਰੇ ਅਸੀਂ ਮਾਈਕ ਕੀਤਾ ਸੀ ਕਿ ਬੇਬੇ ਜੀ, ਤੁਹਾਡੀ ਅੱਜ ਦੇ ਦੌਰ ਦੇ ਵਿੱਚ ਹੁਣੇ ਅੱਜ ਦੀ ਤਰੀਕ ਦੇ ਵਿੱਚ ਲੋੜ ਕਿਹੜੀ ਆ ਵੀ ਅਸੀਂ ਆਪਦੇ ਭੈਣਾਂ ਵੀਰਾਂ ਨੂੰ ਕਹੀਏ ਵੀ ਭਾਈ ਇਹਨਾਂ ਦੇ ਕੋਲੇ ਰਾਸ਼ਨ ਦੀ ਲੋੜ ਆ, ਇਹਨਾਂ ਨੂੰ ਜੀ ਚਾਰੇ ਦੀ ਲੋੜ ਆ, ਇਹਨਾਂ ਨੂੰ ਜੀ ਇਸ ਵੇਲੇ ਤੂੜੀ ਦੀ ਲੋੜ ਆ, ਇਹਨਾਂ ਨੂੰ ਇਸ ਵੇਲੇ ਜੀ ਸੈਨੇਟਰੀ ਪੈਡ ਦੀ ਲੋੜ ਆ, ਇਹਨਾਂ ਦੇ ਬੱਚਿਆਂ ਨੂੰ ਡਾਈਪਰਾਂ ਦੀ ਲੋੜ ਆ, ਕਿਹੜੀ ਚੀਜ਼ ਦੀ ਲੋੜ ਆ? ਬੇਬੇ ਕਹਿੰਦੀ, ਪੁੱਤ ਪੈਲੀਆਂ ਪੱਕੀਆਂ ਹੋ ਜਾਣ ਮੇਰੇ ਜਿਉਂਦੇ ਜੀ ਤਾਂ ਮੇਰਾ ਮਰਨਾ ਸੌਖਾ ਹੋ ਜੇ। ਮੇਰੇ ਨਜ਼ਰ ਦੇ ਵਿੱਚ ਇਹ ਸੀ ਵੀ ਪੈਲੀ ਪੱਕੀ ਕਿਵੇਂ ਹੁੰਦੀ ਆ, ਪੈਲੀ ਤਾਂ ਹੁੰਦੀ ਕੱਚੀ ਆ, ਕਿਉਂਕਿ ਕੱਚੇ ਥਾਂ ਨੂੰ ਵਾਹੁੰਦੇ ਆ। ਉਹ ਬੇਬੇ ਕਹਿੰਦੀ, ਪੁੱਤ ਪੈਲੀਆਂ ਪੱਕੀਆਂ ਤੋਂ ਭਾਵ ਇਹ ਆ, ਕਿਸੇ ਵੇਲੇ ਸਾਡੀਆਂ ਪੈਲੀਆਂ ਸਾਡੇ ਨਾਂ ਤੇ ਬੋਲਦੀਆਂ ਸੀ, ਗਰਦੌਰੀਆਂ ਸਾਡੇ ਨਾਂ ਤੇ ਸੀ। ਕਾਂਗਰਸ ਦੀ ਸਰਕਾਰ ਨੇ ਉਦੋਂ ਇਹ ਗਰਦੌਰੀਆਂ ਤੋੜ ਦਿੱਤੀਆਂ ਤੇ ਹੁਣ ਇਹ ਪੈਲੀਆਂ ਦੇ ਉੱਤੇ ਅਸੀਂ ਕਾਸ਼ਤ ਕਰਦੇ ਹਾਂ, ਅਸੀਂ ਖੇਤੀ ਕਰਦੇ ਹਾਂ, ਪਰ ਇਹ ਪੈਲੀਆਂ ਸਾਡੇ ਨਾਂ ਦੇ ਉੱਤੇ ਨਹੀਂ ਆ। ਜਦੋਂ ਇਹ ਪੈਲੀਆਂ ਸਾਡੇ ਨਾਂ ਦੇ ਉੱਤੇ ਬੋਲਦੀਆਂ ਨਹੀਂ ਤੇ ਫਿਰ ਮੁਆਵਜ਼ਾ ਸਾਡੇ ਨਾਂ ਦੇ ਉੱਤੇ ਕਿਵੇਂ ਬੋਲੂਗਾ? ਸਾਨੂੰ ਮੁਆਵਜ਼ੇ ਦੀ ਵੀ ਲੋੜ ਨਹੀਂ, ਜੇ ਇਹ ਪੈਲੀਆਂ ਕੱਚੀਆਂ ਸਾਡੇ ਨਾਂ ਦੇ ਉੱਤੇ ਪੱਕੀਆਂ ਹੋ ਜਾਣ ਤੇ ਫਿਰ ਅਸੀਂ ਧੰਨਵਾਦੀ ਹੋਵਾਂਗੇ, ਸਾਡੀ ਵਾਪਸਾਂ ਤੱਕ ਪਹੁੰਚਾ ਦਿਓ। ਅਸੀਂ ਚਲੋ ਆਪਣਾ ਕੰਮ ਕੀਤਾ, ਆਪਦਾ ਆ ਗਏ, ਹੋਰ ਪ੍ਰੋਗਰਾਮ ਕੀਤੇ, ਸਾਡੇ ਲਈ ਇਹ ਖਬਰ ਸਾਡੇ ਲਈ ਇੱਕ ਪ੍ਰੋਗਰਾਮ ਹੋ ਗਿਆ। ਪਰ ਹੁਣ ਜਦੋਂ ਸੁਖਬੀਰ ਬਾਦਲ ਨੇ ਕਿਹਾ ਜੀ ਕਿ ਇਹਨਾਂ ਕੱਚੀਆਂ ਪੈਲੀਆਂ ਨੂੰ ਅਸੀਂ ਪੱਕਾ ਕਰਾਂਗੇ, ਤਾਂ ਮੈਨੂੰ ਇਹ ਗੱਲ ਚੰਗੀ ਲੱਗੀ ਵੀ ਹੋਰ ਵੀ ਕਈਆਂ ਨੂੰ ਕਹਿਣੀ ਚਾਹੀਦੀ ਸੀ ਇਹ ਗੱਲ, ਕਾਂਗਰਸੀ ਆਗੂਆਂ ਨੂੰ ਵੀ ਕਹਿਣੀ ਚਾਹੀਦੀ ਸੀ ਇਹ, ਆਮ ਆਦਮੀ ਪਾਰਟੀ ਨੂੰ ਤੇ ਬੀਜੇਪੀ ਨੂੰ ਵੀ ਹੁਣ ਤੱਕ ਕਹਿ ਦੇਣੀ ਚਾਹੀਦੀ ਸੀ, ਤੇ ਜਿਨ੍ਹਾਂ ਦੇ ਸਰਕਾਰ ਆ ਹੁਣ ਉਹਨਾਂ ਨੂੰ ਚਾਹੀਦਾ ਜੀ ਕਿ ਇਹ ਕੱਚੀਆਂ ਪੈਲੀਆਂ ਪੱਕੀਆਂ ਕਰ ਹੀ ਦਿੱਤੀਆਂ ਜਾਣ ਜਾਂ ਕਰਵਾ ਹੀ ਦਿੱਤੀਆਂ ਜਾਣ। ਇਹਨਾਂ ਲੋਕਾਂ ਦੀ ਬਹੁਤ ਵੱਡੀ ਸਮੱਸਿਆ, ਜਿਹਦੇ ਦਸ ਕਿੱਲੇ ਰੁੜ ਗਏ, ਬਰਬਾਦ ਹੋ ਗਏ, ਉਹਨੂੰ ਮੁਆਵਜ਼ਾ ਮਿਲਣਾ ਕਿ ਨਹੀਂ ਮਿਲਣਾ, ਉਹਨੂੰ ਇਸ ਗੱਲ ਦਾ ਧੁੜਕੂ ਲੱਗਾ ਹੋਇਆ। ਜੇ ਕਾਨੂੰਨੀ ਪ੍ਰਕਿਰਿਆ ਇਹਦੇ ਵਿੱਚ ਅੜਿੱਕਾ ਲਾਉਂਦੀ ਆ ਤਾਂ ਉਹਦੇ ਮੁਤੱਲਕ ਵੀ ਸਰਕਾਰ ਨੂੰ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ ਆ। ਪਰ ਸੁਖਬੀਰ ਬਾਦਲ ਦਾ ਸ਼ੁਕਰੀਆ ਕਰੀਏ ਜਿਹਨੇ ਇਹ ਗੱਲ ਕਹੀ ਜੀ ਕਿ ਪਹਿਲੇ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਹਨਾਂ ਪੈਲੀਆਂ ਕੱਚੀਆਂ ਨੂੰ ਪੱਕੀਆਂ ਕਰ ਦਿਆਂਗੇ। ਐਤਕੀ ਜਿਸ ਤਰੀਕੇ ਨਾਲ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੇ ਮਿਹਨਤ ਕੀਤੀ ਆ, ਉਸ ਬੰਦੇ ਦਾ ਆਪਾਂ ਧੰਨਵਾਦ ਕਰੀਏ। ਮੈਂ ਇੱਕ ਦਿਨ ਅੱਗੇ ਵੀ ਗੱਲ ਕਹੀ ਸੀ ਵੀ ਕੁਲਦੀਪ ਸਿੰਘ ਧਾਲੀਵਾਲ ਨੂੰ ਪੰਜਾਬੀਆਂ ਦੇ ਹੋਛੇ ਹਿੱਸੇ ਨੇ ਕਦੇ ਟਮਾਟਰ ਮੰਤਰੀ ਕਿਹਾ, ਕਦੇ ਕਿਹਾ ਜੀ ਟਮਾਟਰ ਕਹਿ ਕੇ ਵਿਖਾਉਂਦੇ ਆ, ਕਦੇ ਆਹ ਗੱਲ ਕਹਿੰਦੇ ਆ ਵੀ ਇਹ ਐਦਾਂ ਬੋਲਦੇ ਐਦਾਂ ਬੋਲਦੇ ਆ। ਉਹ ਬੰਦੇ ਨੂੰ ਆਪਾਂ ਮਿੱਟੀ ਨਾਲ ਮਿੱਟੀ ਹੋਏ ਦੇਖਿਆ, ਗਾਰੇ ਦੇ ਵਿੱਚ ਵੜੇ ਹੋਏ ਦੇਖਿਆ, ਲੋਕਾਂ ਲਈ ਰੋਂਦੇ ਹੋਏ ਦੇਖਿਆ। ਤੇ ਲੋਕਾਂ ਦਾ ਪਤਾ ਨਹੀਂ ਕਿ ਵੋਟਾਂ ਪਾਉਣੀਆਂ ਨਹੀਂ ਪਾਉਣੀਆਂ, ਇਹ ਵੀ ਤੁਹਾਡੀ ਮਰਜ਼ੀ ਆ, ਮੈਂ ਨਹੀਂ ਕਹਿੰਦਾ ਪਾਓ, ਪਰ ਬੰਦੇ ਨੂੰ ਆਪਾਂ ਐਪਰੀਸ਼ੀਏਟ ਤਾਂ ਕਰੀਏ ਯਾਰ ਉਹਨੇ ਕੰਮ ਕੀਤੇ ਆ। ਉਹ ਬੰਦਾ ਇਸ ਵੇਲੇ ਵੀ ਪਾਈਪ ਹੱਥ ਦੇ ਵਿੱਚ ਫੜ ਕੇ ਤੇ ਸਕੂਲ ਧੋਣ ਦਾ ਕੰਮ ਕਰ ਰਿਹਾ, ਆਪਾਂ ਐਪਰੀਸ਼ੀਏਟ ਕਿਉਂ ਨਾ ਕਰੀਏ।
ਬਹੁਤ ਸਾਰੇ ਕਲਾਕਾਰਾਂ ਨੇ ਜਿਨ੍ਹਾਂ ਨੂੰ ਆਪਾਂ ਪਾਣੀ ਪੀ ਪੀ ਕੇ ਨਿੰਦਦੇ ਰਹੇ, ਇਹ ਗੱਲ ਕਹਿੰਦੇ ਰਹੇ ਵੀ ਇਹਦੇ ਨਾਲ ਲੜ ਪਿਆ, ਇਹਦੀ ਫਿਲਮ ਦੇ ਬਾਰੇ ਕੋਈ ਟਿੱਪਣੀ ਕਰ ਦਈਏ, ਗੁਰਦਾਸ ਮਾਨ ਦੇ ਬਾਰੇ ਆਪਾਂ ਆਹ ਗੱਲ ਕਹਿ ਦਈਏ, ਫਲਾਣੇ ਬਾਰੇ ਆਪਾਂ ਆਹ ਗੱਲ ਕਹਿ ਦਈਏ। ਜਦੋਂ ਉਹਨਾਂ ਲੋਕਾਂ ਨੇ ਐਤਕੀ ਪੈਸੇ ਦਿੱਤੇ, ਜਦੋਂ ਉਹਨਾਂ ਲੋਕਾਂ ਨੇ ਐਤਕੀ ਮਦਦ ਕੀਤੀ, ਤਾਂ ਆਪਾਂ ਨੂੰ ਸਭ ਦਾ ਸ਼ੁਕਰੀਆ ਕਰਨਾ ਬਣਦਾ, ਕਿਉਂਕਿ ਕੋਈ ਬੰਦਾ ਸੂਈ ਜੋਗਾ, ਕੋਈ ਬੰਦਾ ਸਲਾਈ ਜੋਗਾ। ਜਦੋਂ ਉਹਨਾਂ ਬੰਦਿਆਂ ਨੇ ਮਦਦ ਦੀ ਗੱਲ ਕੀਤੀ ਤਾਂ ਮੈਂ ਉਹਨਾਂ ਦਾ ਰਿਣੀ ਹੋ ਗਿਆ। ਹਾਂ, ਹੋ ਸਕਦਾ ਕਿਸੇ ਕਲਾਕਾਰ ਨੇ ਜਿਹਨੇ ਅੱਜ ਕਿਸ਼ਤੀਆਂ ਦਿੱਤੀਆਂ, ਜਿਹਨੇ ਪਿੰਡ ਗੋਦ ਲਏ, ਜਿਹਨੇ ਲੋਕਾਂ ਦੇ ਘਰ ਪਾ ਕੇ ਦੇਣ ਦੀ ਗੱਲ ਕੀਤੀ, ਜਿਹਨੇ ਪਸ਼ੂ ਲੈ ਕੇ ਦਿੱਤੇ, ਜੇ ਉਹਨੇ ਗਲਤ ਗੀਤ ਗਾਇਆ, ਜੇ ਉਹਦੀ ਫਿਲਮ ਮਾੜੀ ਹੋਈ, ਆਪਾਂ ਉਹਦਾ ਤੁਲਨਾਤਮਕ ਅਧਿਐਨ ਉਸ ਹਿਸਾਬ ਨਾਲ ਕਰਾਂਗੇ। ਆਪਾਂ ਉਦੋਂ ਉਹਦੇ ਬਾਰੇ ਕਹਾਂਗੇ ਜੀ ਕਿ ਆਹ ਚੀਜ਼ ਬਿਲਕੁਲ ਬਕਵਾਸ ਆ, ਆਹ ਚੀਜ਼ ਬਹੁਤ ਬਿਲਕੁਲ ਚੰਗੀ ਆ। ਆਪਾਂ ਰਿਣੀ ਤਾਂ ਹੈਗੇ ਆ, ਪਰ ਇਹ ਨਹੀਂ ਕਿ ਭਾਈ ਉਦੋਂ ਸਮਝੌਤਾ ਕਰਾਂਗੇ। ਪਰ ਸਾਡੀ ਪੰਜਾਬੀਆਂ ਦੀ ਇੱਕ ਆਦਤ ਆ ਵੀ ਅਸੀਂ ਲਾਂਗੜ ਚੱਕ ਕੇ ਜਿੱਧਰ ਨੂੰ ਤੁਰਦੇ ਸਾਰੇ ਜਣੇ ਉੱਧਰ ਨੂੰ ਦਵਾ ਸੱਟ ਤੁਰ ਪੈਂਦੇ ਆ। ਸਾਨੂੰ ਚਾਹੀਦਾ ਇਹ ਆ ਕਿ ਚੰਗੇ ਕੰਮ ਵੇਲੇ ਚੰਗਾ ਕਹੀਏ ਤੇ ਗਲਤ ਕੰਮ ਵੇਲੇ ਬੰਦੇ ਨੂੰ ਗਲਤ ਕਹੀਏ। ਉਸ ਤੋਂ ਅਗਲੀ ਗੱਲ ਇਹ ਆ, ਕਾਂਗਰਸ ਦੇ ਬਹੁਤ ਸਾਰੇ ਆਗੂਆਂ ਨੇ ਕੰਮ ਕੀਤੇ, ਹੋਰ ਬੜੇ ਨੇਤਾਵਾਂ ਨੇ ਕੰਮ ਕੀਤੇ। ਆਮ ਆਦਮੀ ਪਾਰਟੀ ਦੇ ਵੱਲੋਂ ਇਸ ਵੇਲੇ ਮਿਸ਼ਨ ਚੜ੍ਹਦੀ ਕਲਾ ਵੀ ਸ਼ੁਰੂ ਕੀਤਾ ਗਿਆ। ਉਹਦੇ ਵਿੱਚ ਪੰਜਾਬ ਦੇ ਲੋਕਾਂ ਦੇ ਲਈ ਵੱਧ ਤੋਂ ਵੱਧ ਪੈਸੇ ਇਕੱਠੇ ਕਰਕੇ ਪੰਜਾਬ ਦੇ ਲੋਕਾਂ ਦੇ ਉੱਤੇ ਖਰਚ ਕਰਨ ਦੀ ਗੱਲ ਕਹੀ ਗਈ ਆ। ਸ਼ੁਕਰੀਆ ਸਭ ਦਾ। ਅਸੀਂ ਕਿਸੇ ਪਾਰਟੀ ਦੀ ਹੇਠੀ ਕਰਨ ਦੀ ਗੱਲ ਨਹੀਂ ਕਰਦੇ, ਲੋਕਾਂ ਦੀ ਮਰਜ਼ੀ ਆ ਕਿਹਦੇ ਨਾਲ ਜੁੜਨਾ ਕਿਹਦੇ ਨਾਲ ਨਹੀਂ ਜੁੜਨਾ। ਪਰ ਇਹ ਗੱਲ ਮੈਨੂੰ ਜ਼ਰੂਰ ਦੱਸੋ ਬਈ ਕੀ ਐਤਕੀ ਜਿਹੜੇ ਨੇਤਾ ਜਾਂਦੇ ਸੀ ਕਾਫਲੇ ਲੈ ਲੈ ਕੇ ਹੜ੍ਹਾਂ ਦੇ ਵਿੱਚ, ਜਿਹੜੇ ਪਾਣੀ ਨੂੰ ਚੀਰਦੀਆਂ ਗੱਡੀਆਂ ਜਾਂਦੀਆਂ ਸੀ, ਲੋਕ ਉੱਥੇ ਕਿਸ਼ਤੀਆਂ ਲੈ ਕੇ ਖੜੇ ਆ ਜਾਂ ਕਿਸ਼ਤੀਆਂ ਦੇ ਵਿੱਚ ਬਹਿਣਾ ਚਾਹੁੰਦੇ ਪੀੜਤ ਲੋਕਾਂ ਤੱਕ ਸਮੱਗਰੀ ਪਹੁੰਚਾਉਣ ਦੇ ਲਈ, ਨੇਤਾਵਾਂ ਦੇ ਕਾਫਲਿਆਂ ਦੇ ਕਰਕੇ ਸਮੱਸਿਆ ਵਧੀ ਸੀ ਕਿ ਘਟੀ ਸੀ? ਕੀ ਨੇਤਾਵਾਂ ਦੇ ਕਾਫਲਿਆਂ ਦੇ ਕਰਕੇ ਲੋਕਾਂ ਦਾ ਉੱਥੇ ਜਾਣਾ ਆਉਣਾ ਖੱਜਲ ਹੋਇਆ ਜਾਂ ਉਹਨਾਂ ਨੂੰ ਫਾਇਦਾ ਹੋਇਆ? ਮੈਂ ਬਹੁਤ ਵਾਰ ਬੇਨਤੀ ਕੀਤੀ ਆ ਵੀ ਦੇਖੋ, ਤੁਸੀਂ ਲੋਕਾਂ ਦਾ ਹਾਲ ਚਾਲ ਪੁੱਛਣ ਗਏ ਆ, ਤੁਹਾਨੂੰ ਕਿਸੇ ਕਿਸਮ ਦਾ ਕੋਈ ਖਤਰਾ ਨਹੀਂਗਾ। ਤੁਸੀਂ ਜੇਕਰ ਅੱਧਾ ਘੰਟਾ ਜਾਣਾ, ਤੁਹਾਡੇ ਜਾਣ ਤੋਂ ਚਾਰ ਘੰਟੇ ਪਹਿਲਾਂ, ਛੇ ਘੰਟੇ ਪਹਿਲਾਂ, ਇੱਕ ਦਿਨ ਪਹਿਲਾਂ ਉੱਥੇ ਸਾਰਾ ਕੁਝ ਬੰਦ ਹੋ ਜਾਂਦਾ। ਤੁਸੀਂ ਤਾਂ ਕਿਸ਼ਤੀ ਦੇ ਵਿੱਚ ਬੈਠੇ ਅੱਧੇ ਘੰਟੇ ਦੇ ਵਿੱਚ ਵਾਪਸ ਗੱਡੀ ਦੇ ਵਿੱਚ ਬੈਠ ਕੇ ਟੌਂ ਟੌਂ ਕਰਦੀਆਂ ਗੱਡੀਆਂ ਦੇ ਵਿੱਚ ਵਾਪਸ ਆ ਜਾਣਾ। ਇਹਨਾਂ ਲੋਕਾਂ ਦੇ ਵਿੱਚ ਇਹਨਾਂ ਵਰਗੇ ਬਣ ਕੇ ਜਾਓ। ਹੁਣ ਤੁਹਾਡੇ ਕੁੜਤੇ ਪਜਾਮੇ ਲਿਬੜੇ ਹੋਏ ਦੇਖਣ ਦਾ ਵੇਲਾ। ਹੁਣ ਸਾਨੂੰ ਚੰਗਾ ਲੱਗੂਗਾ ਵੀ ਭਾਈ ਤੁਹਾਡੇ ਸਿਰਾਂ ਦੇ ਉੱਤੇ ਬੱਠਲ ਆ, ਤੁਸੀਂ ਵੀ ਨਾਲ ਕੰਮ ਕਰ ਰਹੇ ਆ। ਜੇ ਤੁਸੀਂ ਨਹੀਂ ਕੰਮ ਕਰ ਰਹੇ, ਤੁਹਾਡੇ ਵਲੰਟੀਅਰ ਕੰਮ ਕਰ ਰਹੇ ਆ। ਤੁਹਾਨੂੰ ਕੋਈ ਇਤਰਾਜ਼ ਨਹੀਂ, ਤੁਹਾਨੂੰ ਸਿਹਰਾ ਮਿਲੇ, ਬਿਲਕੁਲ ਮਿਲੇ, ਪਰ ਇਸ ਵੇਲੇ ਆਪਾਂ ਰੇਤ ਚੁੱਕੀਏ। ਜਿਹੜੇ ਲੋਕਾਂ ਨੇ ਨੋਟ ਦਿੱਤੇ, ਹਾਂ ਉਹਨਾਂ ਦੀ ਨੋਟ ਵੰਡਣ ਦੀ ਵਿਧੀ ਗਲਤ ਆ, ਉਹਨਾਂ ਨੂੰ ਨੋਟ ਵੰਡਣੇ ਨਹੀਂ ਚਾਹੀਦੇ। ਇਹ ਸਮਾਜ ਦੇ ਵਿੱਚ ਸਾਡੇ ਭੈਣਾਂ ਵੀਰ ਨੇ ਜਿਹੜੇ, ਉਹਨਾਂ ਦੇ ਵੱਖੋ ਵੱਖਰੇ ਪਹਿਲੂ ਆ ਸੋਚਣ ਦੇ। ਪਰ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਜਿਹਦੇ ਕੋਲੇ ਹੈਗੇ ਆ ਉਹਨੇ ਦਿੱਤੇ, ਜਿਹਨੂੰ ਲੋੜ ਸੀ ਉਹਨੇ ਲੈ ਲਏ, ਤੇ ਚਲੋ ਉਹਦੀ ਮਰਜ਼ੀ ਆ ਭਾਈ, ਉਹਨੂੰ ਇਦਾਂ ਚੰਗਾ ਲੱਗਦਾ ਸੀ ਉਹਨੇ ਉਵੇਂ ਕਰ ਲਿਆ। ਬਹੁਤ ਸਾਰੇ ਭੈਣਾਂ ਵੀਰ ਮੈਨੂੰ ਇਹ ਗੱਲ ਕਹਿੰਦੇ ਬਾਈ ਜੀ ਕਿ ਅਸੀਂ ਨਾ ਪੈਸੇ ਫਲਾਣੀ ਥਾਂ ਤੇ ਭੇਜਣੇ ਆ ਜਾਂ ਭੇਜੇ ਆ, ਸਾਡਾ ਕਿਤੇ ਨਾਂ ਨਹੀਂ ਆਉਣਾ ਚਾਹੀਦਾ। ਕਈ ਵੀਰ ਇਹ ਗੱਲ ਕਹਿੰਦੇ ਵੀ ਭਾਈ ਅਸੀਂ ਫਲਾਣੀ ਥਾਂ ਦੇ ਉੱਤੇ ਬੱਚਿਆਂ ਨੂੰ ਕਾਪੀਆਂ ਵੰਡਣੀਆਂ, ਫਲਾਣੀ ਥਾਂ ਤੇ ਬੂਟ ਵੰਡਣੇ ਆ, ਫਲਾਣੀ ਥਾਂ ਤੇ ਦਵਾਈਆਂ ਵੰਡਣੀਆਂ, ਫਲਾਣੀ ਥਾਂ ਤੇ ਉੱਤੇ ਅਸੀਂ ਆਹ ਚੀਜ਼ ਦੇਣੀ ਆ, ਸਾਡਾ ਨਾਂ ਵਾਰ-ਵਾਰ ਆਉਣਾ ਚਾਹੀਦਾ। ਸੋ ਸਭ ਦੀ ਆਪੋ ਆਪਣੀ ਸੋਚ ਆ, ਅਸੀਂ ਨਾ ਉਹਨਾਂ ਨੂੰ ਗਲਤ ਕਹਿੰਦੇ ਨਾ ਉਹਨਾਂ ਨੂੰ ਗਲਤ ਕਹਿੰਦੇ, ਸਾਡੇ ਕੋਲੇ ਅਧਿਕਾਰ ਨਹੀਂ ਆ। ਸਭ ਦਾ ਵਿਚਰਨ ਦਾ ਆਪੋ ਆਪਣਾ ਤਰੀਕਾ। ਪਰ ਜਿਹੜੇ ਲੋਕਾਂ ਨੇ ਐਤਕੀ ਸੋਹਣੇ ਕੰਮ ਕੀਤੇ ਆ, ਉਹ ਭਾਵੇਂ ਸੁਖਬੀਰ ਸਿੰਘ ਬਾਦਲ ਆ, ਉਹ ਭਾਵੇਂ ਆਮ ਆਦਮੀ ਪਾਰਟੀ ਦਾ ਨੇਤਾ ਕੋਈ, ਉਹ ਭਾਵੇਂ ਬੀਜੇਪੀ ਦੇ ਨੇਤਾ, ਉਹ ਭਾਵੇਂ ਬਸਪਾ ਦੇ ਨੇਤਾ, ਉਹ ਭਾਵੇਂ ਮੁਸਲਿਮ ਕਮਿਊਨਿਟੀ ਦੇ ਆਗੂ ਆ, ਉਹ ਭਾਵੇਂ ਹਿੰਦੂ ਵੀਰ ਆ, ਉਹ ਭਾਵੇਂ ਸਿੱਖ ਭਾਈਚਾਰੇ ਦੇ, ਭਾਵੇਂ ਸਾਡੇ ਕ੍ਰਿਸਚਨ ਭੈਣਾਂ ਵੀਰ ਆ, ਜਿਨ੍ਹਾਂ ਨੇ ਵੀ ਐਤਕੀ ਕੰਮ ਕੀਤਾ ਇਨਸਾਨੀਅਤ ਨੂੰ ਮੁੱਖ ਰੱਖ ਕੇ, ਉਹਨਾਂ ਦਾ ਆਪਾਂ ਸ਼ੁਕਰੀਆ ਅਦਾ ਕਰੀਏ। ਇਸ ਵੇਲੇ ਹੜ੍ਹ ਮੁੱਕਿਆ ਨਹੀਂ, ਇਹ ਹੜ੍ਹ ਦਾ ਆਖਰੀ ਦੌਰ ਆ, ਪਰ ਇਹ ਸਭ ਤੋਂ ਵੱਡਾ ਤੇ ਖਰਚੀਲਾ ਦੌਰ ਆ, ਜਿਹਦੇ ਉੱਤੇ ਬਹੁਤ ਮਿਹਨਤ ਤੇ ਪੈਸੇ ਦੀ ਲੋੜ ਆ। ਤੁਸੀਂ ਦੇਖੋ ਵੀ ਖੇਤਾਂ ਦੇ ਵਿੱਚ ਇਹ ਨਹੀਂ ਵੀ ਭਾਈ ਦੋ ਟਰੈਕਟਰ ਲਾਤੇ, ਹੁਣ ਲਗਾਤਾਰ ਟਰੈਕਟਰਾਂ ਦੀ ਲੋੜ ਆ, ਲਗਾਤਾਰ ਡੀਜ਼ਲ ਦੀ ਲੋੜ ਆ, ਲਗਾਤਾਰ ਨੋਟਾਂ ਦੀ ਲੋੜ ਆ, ਲਗਾਤਾਰ ਸਾਥ ਦੀ ਲੋੜ ਆ, ਮੈਨ ਪਾਵਰ ਦੀ, ਬੰਦਿਆਂ ਦੀ ਲੋੜ ਹੈਗੀ ਆ। ਸੋ ਇਸ ਕਰਕੇ ਜਿਹੜੇ ਲੋਕ ਇਸ ਵੇਲੇ ਖੇਤਾਂ ਨੂੰ ਸਵਾਰਨ ਦੇ ਵਿੱਚ ਯੋਗਦਾਨ ਪਾ ਰਹੇ ਆ, ਉਹਨਾਂ ਦਾ ਆਜੋ ਆਪਾਂ ਸ਼ੁਕਰੀਆ ਕਰੀਏ। ਕਿਸੇ ਨੂੰ ਵੀ ਆਪਾਂ ਨਿੰਦਣ ਦੀ ਥਾਂ ਦੇ ਉੱਤੇ ਗੱਲ ਕਰੀਏ ਜੀ ਕਿ ਇਸ ਬੰਦੇ ਨੇ ਬਹੁਤ ਵੱਡਾ ਯੋਗਦਾਨ ਪਾਇਆ, ਤੇ ਇੱਕ ਸਵਾਲ ਨਾ ਕਰਿਆ ਕਰੀਏ, ਫਲਾਣਾ ਕਿੱਧਰ ਗਿਆ ਓਏ, ਦਿਸਿਆ ਨਹੀਂ ਮੈਨੂੰ ਫਲਾਣਾ, ਉਹ ਨਹੀਂ ਹੁਣ ਆਉਂਦਾ। ਉਹ ਜ਼ਰੂਰੀ ਨਹੀਂ ਕਿ ਤੁਹਾਨੂੰ ਦਿਸੇ ਹੀ। ਕਈ ਲੋਕ ਤੁਹਾਨੂੰ ਬਿਨਾਂ ਦਿਸੇ ਵੀ ਕੰਮ ਕਰਦੇ ਹੁੰਦੇ, ਉਹਨਾਂ ਦੀ ਇੱਛਾ ਨਹੀਂ ਹੁੰਦੀ ਕਿ ਅਸੀਂ ਦਿਸ ਗਏ। ਇਹ ਕੋਈ ਤੁਹਾਡੇ ਘਰ ਦੇ ਵਿੱਚ ਜਾਂ ਮੇਰੇ ਕੋਲੇ ਆ ਕੇ ਕਿਸੇ ਨੇ ਟਿਕਟ ਥੋੜ੍ਹੀ ਕਟਾਉਣੀ ਕਿ ਮੈਂ ਵੀਰ ਜੀ ਜਾ ਆਇਆ, ਮੈਂ ਤੁਹਾਡੇ ਕੋਲੇ ਹਾਜ਼ਰੀ ਲਵਾ ਚੱਲਿਆ। ਜ਼ਰੂਰੀ ਵੀ ਨਹੀਂ ਕਿ ਕੋਈ ਬੰਦਾ ਫੇਸਬੁੱਕ ਤੇ ਪੋਸਟ ਪਾਵੇ, ਇੰਸਟਾਗ੍ਰਾਮ ਤੇ ਆਵੇ। ਹਰ ਬੰਦੇ ਦਾ ਕੰਮ ਕਰਨ ਦਾ ਇੱਕ ਤਰੀਕਾ ਹੁੰਦਾ, ਤੇ ਜਿਹੜੇ ਲੋਕ ਕੰਮ ਕਰਦੇ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਬਣਦਾ। ਉਸ ਤੋਂ ਅਗਲੀ ਗੱਲ ਇਹ ਆ ਵੀ ਇਸ ਵੇਲੇ ਪੰਜਾਬ ਦੇ ਵਿੱਚ ਮਜ਼ਦੂਰਾਂ ਵਾਲਾ ਮਸਲਾ ਬਹੁਤ ਗਰਮ ਆ, ਪ੍ਰਵਾਸੀ ਮਜ਼ਦੂਰਾਂ ਵਾਲਾ। ਪ੍ਰਵਾਸੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਸੀਨੀਅਰ ਕਿਸਾਨ ਆਗੂ ਵੀ ਆਏ ਆ। ਉਹਨਾਂ ਦਾ ਇੱਕ ਬਿਆਨ ਕੱਲ੍ਹ ਆਇਆ, ਉਹਦੇ ਵਿੱਚੋਂ ਕੁਝ ਕੁ ਅੰਸ਼ ਆ। ਉਹ ਕਹਿੰਦੇ ਵੀ ਜਿਹੜੇ ਇਹ ਪ੍ਰਵਾਸੀ ਮਜ਼ਦੂਰ ਆ, ਇਹ ਵੀ ਪੰਜਾਬ ਦੇ ਖੇਤਾਂ ਦੇ ਲਈ ਕਿਸਾਨ ਤੇ ਇੱਥੋਂ ਦੇ ਮਜ਼ਦੂਰਾਂ ਦੇ ਵਾਂਗ ਹਿੱਸੇਦਾਰ ਆ, ਇਹ ਵੀ ਸਾਡੀ ਖੇਤੀ ਦੇ ਵਿੱਚ ਸਾਰਥੀ ਆ, ਇਹਨਾਂ ਦੇ ਬਾਰੇ ਗਲਤ ਰਾਏ ਨਹੀਂ ਬਣਾਉਣੀ ਚਾਹੀਦੀ। ਜਿਹੜੇ ਲੋਕਾਂ ਨੇ ਗਲਤ ਕੰਮ ਕੀਤਾ ਉਹਨਾਂ ਲੋਕਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਪਰ ਇਹ ਜਿਹੜਾ ਇੱਕ ਪਾੜਾ ਖੜਾ ਕੀਤਾ ਜਾ ਰਿਹਾ ਵੀ ਭਾਈ ਪ੍ਰਵਾਸੀ ਮਜ਼ਦੂਰ ਭਜਾ ਦਿਆਂਗੇ, ਐਂ ਕਰ ਦਿਆਂਗੇ, ਨਫ਼ਰਤ ਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਇੱਦਾਂ ਦੂਰੀਆਂ ਨਹੀਂ ਵਧਣੀਆਂ ਚਾਹੀਦੀਆਂ, ਇਹਦੇ ਦੂਰ ਰਸੀ ਨਤੀਜੇ ਸ਼ਾਇਦ ਚੰਗੇ ਨਾ ਹੋਣ। ਤੇ ਕਈ ਲੋਕਾਂ ਨੇ ਉਗਰਾਹਾਂ ਸਾਹਿਬ ਦੇ ਬਾਰੇ ਗੱਲ ਕਹਿਣੀ ਸ਼ੁਰੂ ਕਰਤੀ, ਲੈ ਵਿਕ ਗਏ, ਇਹਨਾਂ ਦੇ ਨਾਲ ਤੇ ਐਂ ਹੋਣਾ ਚਾਹੀਦਾ, ਇਹ ਫਲਾਣਾ ਹੋਣਾ ਚਾਹੀਦਾ। ਆਪਾਂ ਕਿੰਨੇ ਭੈੜੇ ਭੈੜੇ ਵਿਚਾਰ ਪੇਸ਼ ਕਰਦੇ, ਕਦੇ ਖੁਦ ਨੂੰ ਸਵਾਲ ਕਰਨਾ ਚਾਹੀਦਾ। ਉਗਰਾਹਾਂ ਸਾਹਿਬ ਦੀ ਆਪਣੀ ਸੋਚ ਆ, ਤੁਹਾਡੀ ਆਪਣੀ ਸੋਚ ਆ, ਉਹ ਤੁਹਾਨੂੰ ਗਾਲਾਂ ਕੱਢਣ, ਤੁਸੀਂ ਉਹਨਾਂ ਨੂੰ ਗਾਲਾਂ ਕੱਢੋ, ਦੋਨੋਂ ਹੀ ਗਲਤ ਹੋਵੋਗੇ। ਉਹਨਾਂ ਦੇ ਕਹਿਣ ਦਾ ਪ੍ਰਭਾਵ, ਉਹਨਾਂ ਦੇ ਕਹਿਣ ਦਾ ਭਾਵ ਇਹ ਆ, ਜਿਹੜੀ ਹੁਣ ਕਿਰਤੀ ਕਿਸਾਨ ਯੂਨੀਅਨ ਆ ਉਹਦੇ ਕਹਿਣ ਦਾ ਭਾਵ ਇਹ ਆ ਕਿ ਦੇਖੋ ਇਸ ਵੇਲੇ ਜਿਹੜਾ ਵੀ ਬੰਦਾ ਗਲਤ ਆ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ।
ਪਰ ਜੇਕਰ ਦੋ ਜਣਿਆਂ ਨੇ, ਦਸ ਜਣਿਆਂ ਨੇ, ਵੀਹ ਜਣਿਆਂ ਨੇ, ਸੌ ਜਣੇ ਨੇ ਗਲਤ ਕੰਮ ਕੀਤਾ ਤਾਂ ਆਪਾਂ ਲੱਖਾਂ ਜਣਿਆਂ ਨੂੰ ਇਹ ਨਹੀਂ ਗੱਲ ਕਹਿ ਸਕਦੇ ਕਿ ਇਹਨਾਂ ਨੂੰ ਕੁੱਟ-ਕੁੱਟ ਕੇ ਭਜਾ ਦਿਓ, ਇਹਨਾਂ ਦੇ ਬਾਰੇ ਅਸੀਂ ਆਹ ਗੱਲ ਕਰਾਂਗੇ, ਅਸੀਂ ਆਹ ਗੱਲ ਕਰਾਂਗੇ। ਲੰਘੇ ਕੱਲ੍ਹ ਇਹ ਵੀ ਖਬਰ ਆਈ ਵੀ ਕੁਝ ਕੁ ਜਿਹੜੀਆਂ ਇਸ ਵੇਲੇ ਇੰਡਸਟਰੀ ਦੇ ਨਾਲ ਜੁੜੀਆਂ ਹੋਈਆਂ ਹਸਤੀਆਂ, ਜਿਹੜੇ ਇਸ ਵੇਲੇ ਉਦਯੋਗਿਕ ਘਰਾਣੇ ਆ, ਜਿਹੜੇ ਇਸ ਵੇਲੇ ਫੈਕਟਰੀਆਂ ਦੇ ਮਾਲਕ ਆ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੱਕ ਸੁਨੇਹਾ ਲਾਇਆ। ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਇਸ ਵੇਲੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਾਹੌਲ ਬਣਿਆ, ਇਸ ਕਰਕੇ ਪ੍ਰਵਾਸੀ ਮਜ਼ਦੂਰ ਕੰਮ ਛੱਡ ਛੱਡ ਕੇ ਆਪਣੇ ਸੂਬੇ ਵੱਲ ਜਾ ਰਹੇ ਆ ਤੇ ਸਾਡੇ ਕੰਮ ਤੇ ਅਸਰ ਪੈ ਰਿਹਾ, ਸਾਡੇ ਕੋਲੇ ਇੱਥੇ ਸਮਾਨ ਨਹੀਂ ਬਣਦਾ। ਹੁਣ ਦੱਸੋ ਜੀ ਅਸੀਂ ਸਮਾਨ ਕਿਹਦੇ ਕੋਲੋਂ ਬਣਵਾਈਏ? ਜਾਂ ਤਾਂ ਅਸੀਂ ਜਾ ਕੇ ਉੱਥੇ ਆਪ ਨੌਕਰੀ ਕਰਨ ਲੱਗ ਜਾਈਏ ਤੇ ਜਾਂ ਜਿਹੜੇ ਬੰਦੇ ਨੌਕਰੀ ਕਰਦੇ ਆ ਤੇ ਉਹਨਾਂ ਨੂੰ ਇਹ ਗੱਲ ਕਹੀਏ ਵੀ ਇਹ ਸਾਰੇ ਕ੍ਰਿਮੀਨਲ ਨਹੀਂ ਹੋਣਗੇ। ਵੈਰੀਫਿਕੇਸ਼ਨ ਚਾਹੀਦੀ ਆ, ਬਿਲਕੁਲ ਵੈਰੀਫਿਕੇਸ਼ਨ ਚਾਹੀਦੀ ਆ। ਇਹਨਾਂ ਲੋਕਾਂ ਦੇ ਪੰਜਾਬ ਦੇ ਵਿੱਚ ਆਧਾਰ ਕਾਰਡ, ਪੈਨ ਕਾਰਡ ਤੇ ਬਾਕੀ ਜਿਹੜੇ ਆ ਡਾਕੂਮੈਂਟ ਉਹ ਨਹੀਂ ਬਣਨੇ ਚਾਹੀਦੇ। ਜਿਵੇਂ ਕਿ ਦੁਬਈ ਤੇ ਹੋਰ ਅਰਬ ਕੰਟਰੀਜ਼ ਦੇ ਵਿੱਚ ਅਸੀਂ ਕੰਮ ਕਰਨ ਜਾਂਦੇ ਹਾਂ, ਕਮਾ ਕੇ ਵਾਪਸ ਆ ਜਾਂਦੇ ਹਾਂ, ਫਿਰ ਅਸੀਂ ਕਮਾਈ ਕਰਦੇ ਇੱਥੇ ਭੇਜੀ ਜਾਂਦੇ ਹਾਂ ਉਸ ਤਰੀਕੇ ਦੇ ਨਾਲ। ਪਰ ਗੱਲ ਇਹ ਜੀ ਕਿ ਉਹ ਕਹਿੰਦੇ ਵੀ ਇੱਕੋ ਰੱਸੇ ਸਭ ਨੂੰ ਬੰਨ੍ਹ ਦੇਣਾ, ਇਹ ਗੱਲ ਗਲਤ ਆ। ਮੇਰੀ ਨਿੱਜੀ ਤੌਰ ਦੇ ਉੱਤੇ ਰਾਏ ਆ, ਹੋ ਸਕਦਾ ਕੋਈ ਮੇਰੇ ਨਾਲ ਸਹਿਮਤ ਨਾ ਹੋਵੇ। ਪ੍ਰਵਾਸੀ ਮਜ਼ਦੂਰਾਂ ਦੇ ਵਿੱਚੋਂ ਕਈਆਂ ਨੇ ਮਾੜਾ ਕੰਮ ਕੀਤਾ, ਪੁੱਠੇ ਟੰਗਣੇ ਚਾਹੀਦੇ ਆ, ਪਰ ਜਿਹੜੇ ਸਾਡੇ ਵਾਲੇ ਮਾੜਾ ਕੰਮ ਕਰਦੇ ਆ ਇਹ ਵੀ ਦੂਹਰੀ ਵਾਰ ਪੁੱਠੇ ਟੰਗਣੇ ਚਾਹੀਦੇ ਆ। ਹੁਣ ਤੁਸੀਂ ਦੇਖੋ ਚਰਨਜੀਤ ਸਿੰਘ ਨੇ ਇੰਗਲੈਂਡ ਦੇ ਵਿੱਚ ਬੈਠੇ ਨੇ ਪੈਸੇ ਭੇਜ ਕੇ ਸੁਖਜੀਤ ਸਿੰਘ ਦੇ ਕੋਲੋਂ ਕਤਲ ਕਰਵਾਇਆ ਰੁਪਿੰਦਰ ਕੌਰ ਪੰਧੇਰ ਦਾ, ਜਿਹੜੀ ਅਮਰੀਕਾ ਤੋਂ ਆਈ ਔਰਤ ਆ, ਜਿਹੜੀ ਇੱਥੇ ਕਿਲ੍ਹਾ ਰਾਏਪੁਰ ਦੇ ਵੱਲ ਕਤਲ ਹੋਈ ਆ। ਕਤਲ ਹੋਈ ਜੀ ਜੁਲਾਈ ਦੇ ਆਖਰੀ ਦਿਨਾਂ ਦੇ ਵਿੱਚ, ਪਤਾ ਉਹਦਾ ਹੋਣ ਲੱਗਿਆ, ਸੁਖਜੀਤ ਸਿੰਘ ਨੂੰ ਪੁਲਿਸ ਨੇ ਫੜ ਲਿਆ, ਅਗਲੇ ਖੁਲਾਸੇ ਹੋਣੇ ਆ। ਪੰਜਾਬੀ ਨੇ ਕਤਲ ਕਰਵਾਇਆ, ਪੰਜਾਬਣ ਦਾ ਕਤਲ ਹੋਇਆ, ਪੰਜਾਬੀ ਨੇ ਕਤਲ ਕੀਤਾ। ਤੇ ਇਹ ਦੱਸੋ ਜੀ ਹੁਣ ਆਪਾਂ ਕਿਹਦੀ ਵੈਰੀਫਿਕੇਸ਼ਨ ਮੰਗੀਏ? ਮਤਲਬ ਕਹਿਣ ਦਾ ਇਹ ਆ ਕਿ ਸਾਡੇ ਗੁਆਂਢ ਦੇ ਵਿੱਚ ਕਿਹੜਾ ਬੰਦਾ ਮਾੜੀ ਸੋਚ ਵਾਲਾ ਹੋਵੇ, ਸਾਡੇ ਘਰ ਦੇ ਵਿੱਚ ਕਿਹੜਾ ਬੰਦਾ ਸਾਡੇ ਬਾਰੇ ਕੀ ਪਲੈਨਿੰਗ ਕਰਦਾ ਹੋਵੇ, ਸਾਡੇ ਦੋਸਤਾਂ ਮਿੱਤਰਾਂ ਦੇ ਵਿੱਚ, ਸਾਡੇ ਰਿਸ਼ਤੇਦਾਰਾਂ ਦੇ ਵਿੱਚ, ਸਾਡੇ ਆਂਢ ਗੁਆਂਢ ਦੇ ਵਿੱਚ, ਆਲੇ ਦੁਆਲੇ ਦੇ ਵਿੱਚ ਕਿਹੜਾ ਬੰਦਾ ਕਿਹੜੀ ਗਲਤ ਗੱਲ ਸੋਚੀ ਜਾਂਦਾ, ਕਿਸੇ ਦੇ ਮੂੰਹ ਤੇ ਲਿਖਿਆ ਨਹੀਂ ਹੁੰਦਾ। ਹਾਂ, ਪੁਲਿਸ ਨੂੰ ਆਪਣਾ ਕੰਮ ਸਖਤੀ ਨਾਲ ਕਰਨਾ ਚਾਹੀਦਾ, ਪ੍ਰਵਾਸੀ ਮਜ਼ਦੂਰਾਂ ਦੇ ਉੱਤੇ ਸਖਤੀ ਕਰਨੀ ਚਾਹੀਦੀ ਆ। ਇਹ ਨਸ਼ੇ ਕਰਕੇ ਕੋਈ ਕਰਮ ਕਰਦੇ ਗਲਤ ਆ, ਪਰ ਜੇ ਪੰਜਾਬੀ ਵੀ ਨਸ਼ੇ ਕਰਕੇ ਗਲਤ ਕੰਮ ਕਰਦੇ ਉਹ ਵੀ ਗਲਤ ਆ। ਜੇ ਪੰਜਾਬੀ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਜਾ ਕੇ ਪੁੱਠਾ ਕੰਮ ਕਰੇ ਉਹਨੂੰ ਵੀ ਟੰਗਣਾ ਚਾਹੀਦਾ, ਜੇ ਕੋਈ ਇੱਥੇ ਆ ਕੇ ਪੁੱਠਾ ਕੰਮ ਕਰੇ ਉਹਨੂੰ ਵੀ ਟੰਗਣਾ ਚਾਹੀਦਾ। ਸਾਨੂੰ ਉਲਾਰਵਾਦੀ ਨਹੀਂ ਹੋਣਾ ਚਾਹੀਦਾ ਵੀ ਜੇ ਆਪਣੇ ਵਾਲਾ ਇਹਦੇ ਬਾਰੇ ਆਹ ਸੋਚ ਰੱਖਾਂਗੇ, ਜੇ ਦੂਜਾ ਇਹਦੇ ਬਾਰੇ ਆਹ ਸੋਚ ਰੱਖਾਂਗੇ। ਤਰਕ ਆਧਾਰਿਤ ਪਾਰਦਰਸ਼ੀ ਗੱਲ ਹੋਣੀ ਚਾਹੀਦੀ ਆ। ਬਾਕੀ ਸਮਾਜ ਦੇ ਵਿੱਚ ਹਰ ਵਾਰ, ਹਰ ਰੋਜ਼, ਹਰ ਘੰਟੇ, ਹਰ ਮਿੰਟ ਕੋਈ ਨਾ ਕੋਈ ਨਵੀਂ ਖਬਰ, ਨਵਾਂ ਮੋੜ ਕੱਟਦੀ ਆ। ਵੇਖਦੇ ਆ ਕਿ ਪ੍ਰਵਾਸੀ ਮਜ਼ਦੂਰਾਂ ਦਾ ਮਾਮਲਾ ਕਿੱਥੇ ਜੇ ਖੜਦਾ ਤੇ ਇਸ ਹੜ੍ਹ ਦੇ ਦੌਰ ਦੇ ਵਿੱਚ ਹੋਰ ਕਿਹੜੇ-ਕਿਹੜੇ ਲੋਕ ਅਸਲ ਅਰਥਾਂ ਦੇ ਵਿੱਚ ਸਮਾਜ ਸੇਵੀ ਬਣ ਕੇ ਉੱਭਰਦੇ ਆ, ਕਈ ਉੱਭਰੇ ਵੀ ਆ, ਹੋਰ ਕਿਹੜੇ-ਕਿਹੜੇ ਨਿੱਤਰਦੇ ਆ, ਦਿਨ ਰਾਤ ਇੱਕ ਕਰਦੇ ਆ, ਰੇਤ ਨਾਲ ਮੱਥਾ ਲਾਉਂਦੇ ਜਿਵੇਂ ਪਾਣੀ ਨਾਲ ਲਾਇਆ ਸੀ, ਲੋਕਾਂ ਦੇ ਭੈਣਾਂ ਵੀਰਾਂ ਦੇ ਖੇਤ ਵਿਹਲੇ ਕਰਦੇ ਆ ਤੇ ਅਸੀਸਾਂ ਖੱਟਦੇ ਆ।